ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਬੰਗਾਲ ਦੀ ਖਾੜੀ ਕੋਲੋਂ ਆ ਰਿਹਾ ਹੈ ਇੱਕ ਵੱਡਾ ਸੰਕਟ, ਕਈ ਸੂਬਿਆਂ 'ਚ ਕਰ ਸਕਦਾ ਹੈ ਤਬਾਹੀ। ਸਰਕਾਰ ਆਪਣੇ ਖਰਚੇ ਤੇ 100 ਕਿਸਾਨਾਂ ਨੂੰ ਭੇਜੇਗੀ ਵਿਦੇਸ਼, ਤੁਸੀਂ ਵੀ ਕਰ ਸਕਦੇ ਹੋ ਇਸ ਸਕੀਮ ਲਈ ਅਪਲਾਈ। ਅੰਮ੍ਰਿਤਪਾਲ ਦੇ ਸਾਥੀ ਨੇ ਕੀਤਾ ਹਾਈ ਕੋਰਟ ਦਾ ਰੁਖ, ਐਨਐਸਏ ਦੀ ਮਿਆਦ ਖਤਮ ਕਰਨ ਨੂੰ ਦਾਇਰ ਕੀਤੀ ਪਟੀਸ਼ਨ। ਜੰਮੂ ਕਸ਼ਮੀਰ ਦੀ 33 ਕਿਲੋ ਹੀਰੋਇਨ ਮਾਮਲੇ ਦੇ ਵਿੱਚ ਭਗੌੜੇ ਫੌਜੀ ਅੰਮ੍ਰਿਤਪਾਲ ਨੂੰ ਪੁਲਿਸ ਨੇ ਕੀਤਾ ਕਾਬੂ। ਕੇਜਰੀਵਾਲ ਦੇ ਅਸਤੀਫਾ ਦੇਣ ਤੋਂ ਬਾਅਦ ਕੌਣ ਬਣੇਗਾ ਦਿੱਲੀ ਦਾ ਸੀਐਮ, ਇਸ ਗੱਲ ਦੀ ਚਰਚਾ ਹੈ ਜਾਰੀ। pm modi ਨੇ ਸ਼੍ਰੀ ਸੋਮਨਾਥ ਦੇ ਬੈਠਕ ਦੀ ਕੀਤੀ ਪ੍ਰਧਾਨਗੀ। ਔਰਤਾਂ ਦੀ ਸੁਰੱਖਿਆ ਲਈ ਪੁਲਿਸ ਨੇ ਚੱਕਿਆ ਇੱਕ ਅਹਿਮ ਕਦਮ, ਔਰਤਾਂ ਨੂੰ ਸੁਰੱਖਿਆ ਮਿਲੇਗੀ ਪਹਿਲ ਕਦਮੀ। ਟਰੈਕ ਤੇ ਰੇਲ ਜਾ ਰਹੀ ਉੱਤੇ ਪਹਾੜੀ ਦਾ ਗਿਰਿਆ ਮਲਬਾ, ਟਰੈਕ ਤੋਂ ਉਤਰਿਆ ਮਾਲ ਗੱਡੀ ਦਾ ਇੰਜਨ। ਕੇਜਰੀਵਾਲ ਨਾਲ ਮੁਲਾਕਾਤ ਕਰਨਗੇ manish sisodiya, ਨਵੇਂ ਸੀਐਮ ਦੇ ਨਾਂ ਤੇ ਲੱਗ ਸਕਦੀ ਹੈ ਮੋਹਰ। ਕਿਸੇ ਇੱਕ ਡੇਰੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਹੋਈ ਵਾਇਰਲ, ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰੇਆਮ ਕਰ ਰਹੇ ਨੇ ਬੇਅਦਬੀ, ਲਗਾ ਰਹੇ ਨੇ ਸੰਦੂਰ ਦਾ ਤਿਲਕ ਅਤੇ ਚੜ੍ਹਾ ਰਹੇ ਨੇ ਫੁੱਲ। ਲੋਕਾਂ ਵੱਲੋਂ ਐਸਜੀਪੀਸੀ ਵਿੱਚ ਕੀਤੀ ਗਈ ਸ਼ਿਕਾਇਤ। ਸੜਕ ਕਿਨਾਰੇ ਬੈਠੇ ਪਿੰਡ ਵਾਸੀਆਂ ਤੇ ਇੱਕ ਟੈਂਕਰ ਚੜ੍ਹਿਆ, ਚਾਰ ਦੀ ਹੋਈ ਮੌਤ। ਪੰਜਾਬ ਦੇ ਰਹਿੰਦੇ ਵਿਅਕਤੀ ਨੇ 2017 ਚ ਕਲੀਅਰ ਕੀਤਾ ਸੀ ਨੀਟ ਦਾ ਪੇਪਰ, ਰਿਹਾ ਸੀ ਟੌਪਰ, ਉਸ ਦੀ ਭੇਤ ਭਰੇ ਹਾਲਾਤਾਂ 'ਚ ਹੋ ਗਈ ਮੌਤ। rahul gandhi ਨੂੰ ਅੱਤਵਾਦੀ ਕਹਿਣ ਤੇ raja warringh ਨੇ ਫੋਲ ਦਿੱਤੇ ravneet bittu ਦੇ ਪੋਤੜੇ। ਜਲੰਧਰ 'ਚ 76 ਸਾਲਾ ਐਨਆਰਆਈ ਹੋਈ ਗਾਇਬ, ਇੰਗਲੈਂਡ ਦੇ ਵਿੱਚ ਪਰਿਵਾਰ ਨੂੰ 24 ਘੰਟਿਆਂ ਤੋਂ ਬਾਅਦ ਵੀ ਨਹੀਂ ਮਿਲਿਆ ਕੋਈ ਸੁਰਾਗ। ਜੀਪ ਤੇ ਟਰੱਕ ਵਿਚਾਲੇ ਹੋਈ ਭਿਆਨਕ ਟੱਕਰ, ਚਾਰ ਵਿਅਕਤੀਆਂ ਦੀ ਮੌਕੇ ਤੇ ਹੋਈ ਦਰਦਨਾਕ ਮੌਤ। ਮਮਤਾ ਸਰਕਾਰ ਨੇ ਇੱਕ ਜੂਨੀਅਰ ਡਾਕਟਰ ਨੂੰ ਫੇਰ ਬੁਲਾਇਆ ਬੈਠਕ ਤੇ। 20 ਸਤੰਬਰ ਤੋਂ 4 ਦਿਨਾਂ ਦੇ ਲਈ ਬੰਦ ਰਹਿਣਗੇ ਸਕੂਲ ਤੇ ਬੈਂਕ। punjab police ਵੱਲੋਂ ਵੱਡੇ ਡਰੱਗ ਨੈਟਵਰਕ ਦਾ ਹੋਇਆ ਪਰਦਾਫਾਸ਼, 10 ਕਿਲੋ ਹੀਰੋਇਨ ਸਮੇਤ 4 ਵਿਅਕਤੀਆਂ ਨੂੰ punjab police ਨੇ ਰੰਗੇ ਹੱਥੀਂ ਕੀਤਾ ਕਾਬੂ। ਪੰਜਾਬ 'ਚ ਪ੍ਰਾਪਰਟੀ ਖਰੀਦਣੀ ਹੋ ਸਕਦੀ ਹੈ ਮਹਿੰਗੀ, ਵੱਧ ਰਹੇ ਨੇ ਕੋਲੈਟਰਲ ਰੇਟ। ਪੰਜਾਬ ਦੇ ਰਹਿੰਦੇ ਵਿਅਕਤੀ ਨੇ 2017 ਚ ਕਲੀਅਰ ਕੀਤਾ ਸੀ ਨੀਟ ਦਾ ਪੇਪਰ, ਰਿਹਾ ਸੀ ਟੌਪਰ, ਉਸ ਦੀ ਭੇਤ ਭਰੇ ਹਾਲਾਤਾਂ 'ਚ ਹੋ ਗਈ ਮੌਤ। ਹਰੀ ਸਬਜ਼ੀਆਂ ਨੇ ਤੋੜੀ ਆਮ ਜਨਤਾ ਦੀ ਕਮਰ, ਸਬਜ਼ੀਆਂ ਦੇ ਭਾਵਾਂ ਨੇ ਛੂਹਿਆ ਆਸਮਾਨ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।